The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ ਸੰਗਤ ਜੀ। ਦਸੰਬਰ ਮਹੀਨੇ ਦੇ ਵਿੱਚ ਲੂਣ ਇਸ ਜਗ੍ਹਾ ਤੇ ਰੱਖ ਦਿਓ, ਜੋ ਮੰਗੋਗੇ ਉਹੀ ਮਿਲੇਗਾ, ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਏਗਾ। ਇਸ ਵਿਸ਼ੇ ਨੂੰ ਆਪਾਂ ਪਹਿਲਾਂ ਵੀ ਵਿਚਾਰਿਆ ਹੈ, ਸੋ ਆਪਾਂ ਹੁਣ ਦੁਬਾਰਾ ਤੋਂ ਇਸ ਵਿਸ਼ੇ ਤੇ ਥੋੜ੍ਹੀ ਜਿਹੀ ਝਾਤ ਮਾਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਕ ਬਚਨ ਕਹਿੰਦੇ ਨੇ, ਪ੍ਰੇਮ ਪਟੋਲਾ ਤੈ ਸਹਿ ਦਿੱਤਾ ਢਕਣ ਕੂ ਪਤ ਮੇਰੀ। ਇੱਜ਼ਤ ਢੱਕ ਰੱਖਣ ਲਈ ਹੇ ਪ੍ਰਭੂ, ਤੈ ਖਸਮ ਨੇ ਮੈਨੂੰ ਆਪਣਾ ਪਿਆਰ ਰੂਪ ਰੇਸ਼ਮੀ ਕੱਪੜਾ ਦੇ ਦਿੱਤਾ, ਆਪਣਾ ਪਿਆਰ ਦੇ ਦਿੱਤਾ, ਸਭ ਤੋਂ ਵੱਡੀ ਗੱਲ। ਦਾਨਾ ਬੀਨਾ ਸਾਈਂ ਮੈਡਾ, ਨਾਨਕ ਸਾਰ ਨਾ ਜਾਣਾ ਤੇਰੀ। ਤੂੰ ਮੇਰਾ ਖਸਮ, ਤੂੰ ਮੇਰਾ ਪਰਮਾਤਮਾ ਹੈ, ਮੇਰੀ ਜਿੰਦ ਦਾ ਪਤੀ ਹੈ, ਮੇਰੇ ਦਿਲ ਦੀ ਜਾਣਨ ਵਾਲਾ ਹੈ, ਤੂੰ ਅੰਤਰਜਾਮੀ ਹੈ, ਪਰ ਮੈਂ ਤੇਰੀ ਕਦਰ ਨਹੀਂ ਜਾਣੀ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਸੰਬੋਧਨ ਹੋ ਕੇ ਕਹਿੰਦੇ ਨੇ, ਨਾਨਕ ਦਾ ਨਾਮ ਲੈ ਕੇ ਕਹਿੰਦੇ ਨੇ ਵੀ ਮੈਂ ਤੇਰੀ ਸਾਰ ਨਹੀਂ ਜਾਣੀ। ਇੱਕ ਮਨੁੱਖ ਦੀ ਤਰਫੋਂ ਕਹਿੰਦੇ ਵੀ ਮੈਂ ਤੇਰੀ ਸਾਰ ਨਹੀਂ ਜਾਣੀ, ਅਕਾਲ ਪੁਰਖ ਦੀ। ਸਾਧ ਸੰਗਤ, ਅਸੀਂ ਤੇ ਵਹਿਮਾਂ ਭਰਮਾਂ ਦੇ ਵਿੱਚ ਰੁੱਝੇ ਰਹੇ। ਕਿਵੇਂ ਵਹਿਮਾਂ? ਕੋਈ ਕਹਿੰਦਾ ਜੀ ਲੂਣ ਇੱਥੇ ਧਰ ਦਿਓ, ਕੋਈ ਕਹਿੰਦਾ ਜੀ ਲੂਣ ਉੱਥੇ ਪਹੁੰਚਾ ਦਿਓ। ਅਸੀਂ ਤਾਂ ਵਹਿਮਾਂ ਭਰਮਾਂ ਦੇ ਵਿੱਚ ਰਹੇ। ਕੋਈ ਕਹਿੰਦਾ ਜੀ ਚੁਰਸਤਿਆਂ ਤੇ ਝਾੜੂ ਧਰ ਦਿਓ, ਕੋਈ ਕਹਿੰਦਾ ਜੀ ਆਹ ਟੂਣਾ ਕਰ ਦਿਓ, ਕੋਈ ਕੁਝ ਆਖਦਾ, ਕੋਈ ਕੁਝ। ਤੇ ਸਾਧ ਸੰਗਤ, ਮੈਂ ਕਈ ਵਾਰੀ ਵੇਖਦਾ ਹੁੰਦਾ ਚੁਰਸਤਿਆਂ ਦੇ ਉੱਤੇ ਲੋਕ ਟੂਣੇ ਕਰਨ ਦੇ ਵਿੱਚ, ਪਿੱਪਲਾਂ ਦੀਆਂ ਜੜ੍ਹਾਂ ਦੇ ਵਿੱਚ ਕੱਚੀਆਂ ਲੱਸੀਆਂ ਜਾਂ ਸਰ੍ਹੋਂ ਦਾ ਤੇਲ ਪਾਉਣ ਦੇ ਵਿੱਚ ਤੇ ਆਹ ਮੌਲੀਆਂ ਧਾਗੇ ਬੰਨ੍ਹਣ ਦੇ ਵਿੱਚ ਵਿਅਸਤ ਨੇ। ਛੋਟੇ ਛੋਟੇ ਬੱਚਿਆਂ ਨੂੰ ਅਸੀਂ ਵਹਿਮਾਂ ਦੇ ਵਿੱਚ ਪਾ ਦਿੱਤਾ। ਕਿਸੇ ਦੇ ਲੱਕ ਤੇ ਕਾਲਾ ਧਾਗਾ ਬੰਨ੍ਹਿਆ, ਕਿਸੇ ਦੇ ਗੁੱਟ ਤੇ। ਸਾਧ ਸੰਗਤ, ਇੰਨਾ ਬੱਚੇ 'ਚ ਭਾਰ ਨਹੀਂ ਹੁੰਦਾ ਜਿੰਨਾ ਅਸੀਂ ਉਹਨਾਂ ਨੂੰ ਧਾਗੇ ਬੰਨ੍ਹ ਬੰਨ੍ਹ ਕੇ ਨੂੜ ਕੇ ਬੱਚੇ ਦਾ ਭਾਰ ਵਧਾ ਦਿੰਦੇ ਹਾਂ। ਸ਼ੁਰੂ ਤੋਂ, ਜਨਮ ਤੋਂ ਹੀ ਬੱਚੇ ਨੂੰ ਜਿਹੜਾ ਸੀ ਇਹ ਅਹਿਸਾਸ ਕਰਾ ਦਿੰਦੇ ਹਾਂ ਕਿ ਆਹ ਮਾੜਾ ਹੈ, ਆਹ ਚੰਗਾ ਹੈ, ਆਹ ਇਹ ਨਹੀਂ, ਆਹ ਉਹ ਨਹੀਂ। ਮੈਂ ਨਹੀਂ ਕਹਿੰਦਾ ਵੀ ਇਹ ਗੱਲ ਨਾ ਦੱਸੀਏ। ਸਾਧ ਸੰਗਤ, ਉਸ ਬੱਚੇ ਨੂੰ ਪਹਿਲਾਂ ਹੀ ਅਸੀਂ ਅੰਧ ਵਿਸ਼ਵਾਸ ਦੇ ਵਿੱਚ ਬੰਨ੍ਹ ਦਿੰਦੇ ਹਾਂ। ਉਸ ਬੱਚੇ ਨੂੰ ਪਹਿਲਾਂ ਹੀ ਅਸੀਂ ਜਿਹੜਾ ਹੈ ਉਹ ਅੰਧ ਵਿਸ਼ਵਾਸੀ ਬਣਾ ਕੇ ਜਿਹੜਾ ਹੈ ਉਹ ਵਿਖਾ ਦਿੰਦੇ ਹਾਂ ਕਿ ਆਹ ਇੱਦਾਂ। ਜਦੋਂ ਤੱਕ ਉਹਦੀ ਆਪਦੀ ਸੁਰਤ ਸੰਭਲਦੀ ਹੈ ਤੇ ਉਦੋਂ ਤੱਕ ਉਸ ਬੱਚੇ ਦਾ ਮਾਈਂਡ ਉਸ ਚੀਜ਼ ਤੇ ਸੈੱਟ ਹੋ ਜਾਂਦਾ ਹੈ ਕਿ ਮੈਂ ਸ਼ੁਰੂ ਤੋਂ ਆਹ ਵੇਖਿਆ ਤੇ ਆਹੀ ਕਰਨਾ ਹੈ। ਉਹ ਸਿਆਣੇ ਫਿਰ ਹੋਰ ਲੰਦਰ ਪੱਧਰ ਆਹ ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਵਿੱਚ ਆਪਣੀ ਸੁਰਤ ਨੂੰ ਫਸਾ ਬੈਠਦਾ ਹੈ। ਮੈਂ ਬੇਨਤੀ ਕਰਦਾ ਸਾਧ ਸੰਗਤ, ਸਤਿਗੁਰ ਦੇ ਨਾਮ ਤੋਂ ਉਹਨੂੰ ਦੂਰ ਰੱਖਿਆ ਕਿ ਉਹ ਗੁਰਬਾਣੀ ਨਹੀਂ ਪੜ੍ਹਨੀ, ਪਾਪ ਲੱਗੇਗਾ, ਗੁਰੂ ਘਰ ਨਹੀਂ ਜਾਣਾ, ਐ ਨਹੀਂ ਕਰਨਾ, ਸੇਵਾ ਨਹੀਂ ਕਰਨੀ, ਸਿਮਰਨ ਨਹੀਂ ਕਰਨਾ। ਸਾਡੇ ਬੱਚੇ 12-12 ਵਜੇ ਤੱਕ ਘਰ ਤੋਂ ਚਾਹੇ ਬਾਹਰ ਰਹਿਣ, ਕੋਈ ਪਰਵਾਹ ਨਹੀਂ, ਪਰ ਕਹਿੰਦੇ ਗੁਰੂ ਘਰ ਨਹੀਂ ਜਾਣਾ ਜੀ, ਪਾਪ ਲੱਗੇਗਾ, ਬਾਣੀ ਨਹੀਂ ਪੜ੍ਹਨੀ, ਪਾਪ ਲੱਗੇਗਾ। ਸਾਧ ਸੰਗਤ, ਸਿੱਧੇ ਮਾਰਗ ਜਾਂਦਿਆਂ ਨੂੰ ਅਸੀਂ ਵੀ ਨਹੀਂ ਜਿਹੜਾ ਹੈ ਬਿਲਕੁਲ ਜਾਣ ਦਿੰਦੇ। ਤੇ ਹਾਲਾਂਕਿ ਜਦੋਂ ਮਾੜੇ ਰਾਹ ਪੈ ਜਾਂਦੇ ਫਿਰ ਕਹਿੰਦੇ ਬਾਬਾ ਜੀ ਹੁਣ ਕਰੋ ਕਿਰਪਾ। ਹੁਣ ਬਾਬਾ ਕੀ ਕਿਰਪਾ ਕਰੇ ਬਾਈ। ਤੇ ਸਾਧ ਸੰਗਤ ਬੇਨਤੀ ਕਰਾਂ ਵੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਗੱਲ ਸਪਸ਼ਟ ਹੀ ਕਹਿ ਦਿੱਤੀ ਕਿ ਭਲਿਆ ਤੂੰ ਨਾ ਉਸ ਪ੍ਰਭੂ ਦਾ ਕਹਿਣਾ ਮੰਨਿਆ ਤੇ ਨਾ ਉਹਨੂੰ ਅੰਤਰਜਾਮੀ ਸਮਝਿਆ ਤੇ ਨਾ ਤੈਂ ਉਹਦੀ ਕਦਰ ਕੀਤੀ ਤੇ ਆਖਰ ਤੂੰ ਤੇ ਵਹਿਮਾਂ ਭਰਮਾਂ ਦੇ ਵਿੱਚ ਰੁੱਝਿਆ ਰਿਹਾ। ਤੇ ਸਾਧ ਸੰਗਤ ਮਰਨੇ ਪਰਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਡੇ ਪੂਰੇ ਕਰਨ ਤੇ ਜਦੋਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਆਦਰ ਕਰਨਾ, ਗੱਲ ਮੰਨਣੀ ਆ, ਤੇ ਉਦੋਂ ਅਸੀਂ ਕਿਧਰੇ ਹੋਰ ਪਰੇ ਰਹੀਏ ਤੇ ਹੋਰ ਕਿਤੇ ਗੋਡੇ ਘਸਾਉਂਦੇ ਰਹੀਏ, ਕਿਤੇ ਨੱਕ ਰਗੜਦੇ ਰਹੀਏ। ਸਾਧ ਸੰਗਤ ਰਸਮਾਂ ਰੀਤੀ ਰਿਵਾਜਾਂ ਨੂੰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗੇ ਕਰ ਲੈਂਦੇ ਹਾਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹਾਂ ਅਸੀਂ, ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਣ ਵਾਲੇ। ਬਸ ਗੱਲ ਤੇ ਇੱਥੇ ਪਹੁੰਚਦੀ ਹੈ। ਪਿਆਰਿਓ, ਇਹ ਦਸੰਬਰ ਮਹੀਨੇ ਦੇ ਵਿੱਚ ਕਿੰਨੀਆਂ ਸ਼ਹਾਦਤਾਂ ਹੋਈਆਂ ਨੇ ਤੇ ਕਿੰਨੇ ਵੱਡੇ ਸਾਕੇ ਹੋਏ ਨੇ, ਆਪਾਂ ਜ਼ਰਾ ਸੋਚ ਸਕਦੇ ਹਾਂ। ਸ਼ਹੀਦ ਸਿੰਘ ਜਿਹੜੇ ਨੇ, ਕਿੰਨੇ ਸਿੰਘਾਂ ਦੀਆਂ ਜਿਹੜੀਆਂ ਨੇ ਸ਼ਹਾਦਤਾਂ ਹੁੰਦੀਆਂ ਨੇ। ਸਤਿਗੁਰੂ ਦੇ ਚਾਰ ਸਾਹਿਬਜ਼ਾਦੇ, ਪਰਿਵਾਰ ਵਿਛੋੜਾ ਹੁੰਦਾ, ਗੁਰੂ ਕੇ ਮਹਿਲ ਵਿਛੜ ਜਾਂਦੇ ਨੇ ਤੇ ਸਾਧ ਸੰਗਤ ਗੁਰੂ ਕੀ ਮਾਤਾ ਦੀ ਵੀ ਸ਼ਹੀਦੀ ਹੋ ਜਾਂਦੀ ਹੈ। ਔਰ ਇੱਥੋਂ ਤੱਕ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਦੋ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ ਤੇ ਸਤਿਗੁਰ ਦੇ ਮੱਥੇ ਤੇ ਫਿਰ ਵੀ ਸ਼ਿਕਨ ਨਹੀਂ ਪੈਂਦੀ ਤੇ ਅਸੀਂ ਤੇ ਮਾੜੇ ਜਿਹੇ ਦੁੱਖ ਤੋਂ ਘਬਰਾ ਜਾਂਦੇ ਹਾਂ। ਤੇ ਨਾਲ ਇੱਕ ਬੇਨਤੀ ਨਾਲ ਹੋਰ ਕਰਦਾ ਕਿ ਇਸ ਦਸੰਬਰ ਮਹੀਨੇ ਦਾ ਇਤਿਹਾਸ ਯਾਦ ਰੱਖ ਕੇ ਆਪਣੇ ਆਪ ਨੂੰ ਕਰੜਾ ਕਰਕੇ ਅੱਗੇ ਚੱਲਣ ਦੀ ਜਿਹੜੀ ਹੈ ਵਿੱਧ ਦੱਸੀਏ, ਆਪਣੇ ਆਪ ਨੂੰ ਦੱਸੀਏ। ਤੇ ਸਾਧ ਸੰਗਤ ਇੱਕ ਗੱਲ ਯਾਦ ਰੱਖੀਏ ਵੀ ਆਪਣੇ ਮਨ ਨੂੰ ਜਿਹੜਾ ਹੈ ਦਿਲਾਸਾ ਉਹ ਗੁਰਬਾਣੀ ਦਾ ਦਈਏ। ਤੇ ਸਤਿਗੁਰ ਕਹਿੰਦੇ ਨੇ ਜਿੱਥੇ ਗੁਰਬਾਣੀ ਦਾ ਆਸਰਾ ਬਣ ਜਾਂਦਾ ਹੈ, ਜਿੱਥੇ ਸ਼ਬਦ ਦੀ ਟੇਕ ਆਪਾਂ ਲੈ ਲੈਂਦੇ ਹਾਂ, ਜਿਉ ਮੰਦਰ ਕੋ ਥੰਮੈ ਥੰਮਨ ਤਿਉ ਗੁਰ ਕਾ ਸ਼ਬਦ ਮਨੈ ਅਸ ਥੰਮਨ। ਕਹਿੰਦੇ ਜਿਵੇਂ ਵੱਡੀ ਬਿਲਡਿੰਗ ਨੂੰ ਜਿਹੜਾ ਹੈ ਥੰਮਲਿਆਂ ਦੀ ਜ਼ਰੂਰਤ ਪੈਂਦੀ ਹੈ, ਵੱਡੇ ਲੈਂਟਰ ਨੂੰ, ਤੇ ਉਸੇ ਤਰ੍ਹਾਂ ਗੁਰੂ ਦਾ ਸ਼ਬਦ ਥੰਮ ਬਣ ਕੇ ਤੇਰੇ ਮਨ ਨੂੰ ਥੰਮ ਲਏਗਾ। ਤੇ ਭਲਿਆ ਸ਼ਬਦ ਨਾਲ ਜੁੜ, ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਜੁੜ ਤੇ ਸ਼ਹੀਦਾਂ ਦੇ ਪਹਿਰੇ ਵੀ ਲੱਗਣਗੇ। ਤੇ ਯਾਦ ਰੱਖੀਂ, ਵਹਿਮਾਂ ਭਰਮਾਂ ਕਰਮ ਕਾਂਡ ਦੇ ਵਿੱਚੋਂ ਆਪਣੀ ਆਤਮਾ ਨੂੰ ਆਜ਼ਾਦ ਕਰ ਦੇ, ਗੁਰੂ ਫੇਰ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।